ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਸ਼ਾਮ ਦਾ ਟਾਈਮ ਆ, ਆਪਾਂ ਇਸੇ ਪਸ਼ੂਆਂ ਨੂੰ ਪਾਣੀ ਡਾਉਣ। ਧਾਰਾਂ ਕੱਢ ਲਈਆਂ ਆਪਾਂ। ਧਾਰਾਂ ਕੱਢਣ ਤੋਂ ਬਾਅਦ ਪਾਣੀ ਦਿਖਾਉਣਾ ਸ਼ੁਰੂ ਕਰਤਾ ਸੀ। ਆਪਾਂ ਪਾਣੀ ਦਿਖਾਉਣ ਤੋਂ ਬਾਅਦ ਗੋਹਾ ਚੱਕ ਦਿਆਂਗੇ। ਗੋਹਾ ਆਪਾਂ ਬਾਹਰ ਗੋਬਰ ਗੈਸ ਬਣਾਇਆ ਆ, ਗੋਹਾ ਉਹਦੇ ਵਿੱਚ ਪਾ ਦਈਦਾ ਗੋਬਰ ਗੈਸ ਦੇ ਵਿੱਚ। ਗੋਹਾ ਆਪਾਂ ਦੋ ਦੋ ਟਾਈਮ ਚੱਕੀਦਾ ਆ, ਸਵੇਰ ਨੂੰ ਵੀ, ਸ਼ਾਮ ਨੂੰ ਵੀ। ਤੇ ਪਸ਼ੂਆਂ ਥੱਲੇ ਵੀ ਇੱਦਾਂ ਸਫਾਈ ਜਿਹੀ ਰਹਿੰਦੀ ਆ। ਆਪਾਂ ਪਸ਼ੂਆਂ ਥੱਲੋਂ ਮੈਟ ਚੱਕ ਕੇ ਧੋ ਕੇ ਬਾਹਰ ਧੁੱਪੇ ਪਾਏ ਹੋਏ ਆ, ਉਹਨਾਂ ਨੂੰ ਮਾੜੀ ਧੁੱਪ ਲੱਗ ਜੂਗੀ ਤੇ ਫੇਰ ਆਪਾਂ ਇਹਨਾਂ ਦੇ ਥੱਲੇ ਮੈਟ ਰੱਖਾਂਗੇ। ਤੇ ਪਸ਼ੂਆਂ ਦੀ ਵੀ ਪੂਰੀ ਕੇਅਰ ਕਰਨੀ ਪੈਂਦੀ ਆ, ਪੂਰਾ ਪਸ਼ੂਆਂ ਵੱਲ ਧਿਆਨ ਦੇਣਾ ਪੈਂਦਾ ਆ, ਪੂਰੀ ਜ਼ਿੰਮੇਵਾਰੀ ਦਾ ਕੰਮ ਆ ਪਸ਼ੂਆਂ ਦਾ ਵੀ। ਪਸ਼ੂਆਂ ਦਾ ਇੱਕ ਬੰਦਾ ਤਾਂ ਪੱਕਾ ਹੀ ਚਾਹੀਦਾ ਆ ਪਸ਼ੂਆਂ ਦੀ ਦੇਖਭਾਲ ਕਰਨ ਨੂੰ। ਪਸ਼ੂਆਂ ਦੇ ਵਿੱਚ ਪਸ਼ੂ ਹੋਣਾ ਪੈਂਦਾ ਆ। ਆਪਣੇ ਇੱਧਰ ਜਰਸੀ ਗਾਂ ਵੀ ਸੂਣ ਵਾਲੀ ਆ, ਮਹੀਨਾ ਇੱਕ ਰਹਿ ਗਿਆ ਸੂਣ 'ਚ ਇਹਦੇ। ਇਹ ਕਾਲੀ ਗਾਂ ਦੇ ਤੇ ਉਹ ਮੱਝ ਦੇ ਤੇ ਲਾਲ ਗਾਂ ਦੇ ਵੀ ਆਪਾਂ ਟੀਕਾ ਭਰਾ ਤਾ ਸੀਗਾ। ਦੋ ਦੋ ਕੁ ਮਹੀਨੇ ਹੋ ਗਏ ਟੀਕਾ ਭਰਾਏ ਨੂੰ। ਦੇਖੋ ਹੁਣ ਚੈੱਕ ਕਰਾਵਾਂਗੇ, ਫਿਰ ਪਤਾ ਲੱਗੂਗਾ ਕਿੱਦਾਂ ਆ। ਚੈੱਕ ਕਰਾਏ ਤੇ ਪਤਾ ਲੱਗੂਗਾ। ਇੱਧਰ ਇਹ ਆਪਣੀ ਨੀਲੀ ਰਾਵੀ ਕੱਟੀ ਆ, ਇਹ ਵੀ ਹਫ਼ਤਾ ਕੁ ਹੋਇਆ ਆਪਾਂ ਲੈ ਕੇ ਆਂਦੀ ਨੂੰ।
ਕਲਿੱਪਾਂ ਲਈ ਜਾਂਦੀ।
ਹੋ ਜਾ ਗਾਹਾਂ, ਚੱਲ। ਸ਼ਿਓ। ਸ਼ਿਓ, ਸ਼ਿਓ। ਸ਼ਿਓ। ਸ਼ਿਓ, ਸ਼ਿਓ।
ਇੱਧਰ। ਚਲੋ। ਉਹਨੂੰ ਨਾ ਜਿੱਥੇ ਖੜੂਗੇ, ਪਿੱਛੋਂ ਹੱਥ ਕਰੂੰਗਾ।
ਲੋ ਜੀ, ਇੱਧਰ ਆਪਾਂ ਅੱਜ ਸਬਜ਼ੀਆਂ ਲਾਈਆਂ, ਧਨੀਆ, ਪਾਲਕ, ਮੇਥੀ ਵਗੈਰਾ ਲਾਈ ਆ। ਨਾ ਤਾਂ ਥਾਂ ਸਾਫ਼ ਹੋ ਗਿਆ। ਹੋ ਜੂਗਾ ਧਨੀਆ ਤੇ ਪਾਲਕ ਵਗੈਰਾ। ਆਹ ਆਪਾਂ ਭਿੰਡੀਆਂ ਉੱਤੋਂ ਵੱਢ ਦਿੱਤੀਆਂ ਸੀਗੀਆਂ ਤੇ ਇਹ ਹੁਣ ਦੁਬਾਰਾ ਫੁੱਟੀਆਂ, ਹਰੀਆਂ ਹੋਈਆਂ। ਹੁਣ ਇਹਨਾਂ ਨੂੰ ਭਿੰਡੀਆਂ ਵੀ ਲੱਗੀਆਂ ਛੋਟੀਆਂ ਛੋਟੀਆਂ। ਆਹ ਦੇਖੋ, ਇਹ ਸਾਰੀਆਂ ਆਪਾਂ ਉੱਤੋਂ ਵੱਢ ਦਿੱਤੀਆਂ ਸੀਗੀਆਂ। ਆ ਇੱਧਰੋਂ ਇੰਨਾ ਸਾਫ਼ ਕਰਨ ਵਾਲਾ ਰਹਿ ਗਿਆ।
ਇਹ ਆਪਣੀ ਐਲੋਵੇਰਾ। ਆਪਾਂ ਅੱਜ ਵਾਲੇ ਵਲੌਗ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।